ਮੈਂ ਸਮਝਦਾ ਕਿ ਬੜਾ ਵੱਡਾ ਅ, ਤੇ ਇਤਿਹਾਸਕ ਐਲਾਨ ਉਹਨਾਂ ਨੇ ਅੱਜ ਕੀਤਾ। ਹਿੰਦੁਸਤਾਨ ਦੀ ਅ, ਰਾਜਨੀਤੀ ਦੇ ਅੰਦਰ ਇਹ ਆਪਣੀ ਕਿਸਮ ਦਾ ਇੱਕ ਨਿਵੇਕਲਾ ਸੈਕਰੀਫਾਈ ਹੈ। ਸੋ ਜਿਸ ਤਰ੍ਹਾਂ ਬੀਜੇਪੀ ਵੱਲੋਂ ਅ, ਜਿਹੜੀਆਂ ਏਜੰਸੀਆਂ ਨੇ, ਉਹ ਵੱਖ-ਵੱਖ ਏਜੰਸੀਆਂ ਨੂੰ ਵਰਤ ਰਹੀਆਂ ਨੇ ਵਿਰੋਧੀ ਅ, ਸਰਕਾਰਾਂ ਦੇ ਖਿਲਾਫ, ਵਿਰੋਧੀ ਲੀਡਰਾਂ ਦੇ ਖਿਲਾਫ, ਔਰ ਵਿਸ਼ੇਸ਼ ਤੌਰ ਤੇ ਜਿਵੇਂ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਵੀ ਕਿਹਾ ਕਿ ਏਜੰਸੀਆਂ ਨੂੰ ਪਿੰਜਰੇ ਦਾ ਤੋਤਾ ਨਹੀਂ ਬਣਾਉਣਾ ਚਾਹੀਦਾ, ਇਹਨਾਂ ਨੂੰ ਇੰਡੀਪੈਂਡੈਂਸ ਜਿਹੜਾ ਕੰਮ ਕਰਨ ਦੇਣਾ ਚਾਹੀਦਾ। ਸੋ ਇਹ ਇਹ ਸਾਬਤ ਕਰਦਾ ਹੈ ਕਿ ਉਹ ਵਿਰੋਧੀ ਪਾਰਟੀਆਂ ਦੀ ਸਰਕਾਰਾਂ ਨੂੰ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਜੋ ਸਮਸਤ ਲੀਡਰਸ਼ਿਪ ਹੈ, ਅ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਸੋ ਟੌਪ ਦੀ ਲੀਡਰਸ਼ਿਪ ਨੂੰ ਜਿਸ ਤਰ੍ਹਾਂ ਅੰਦਰ ਕੀਤਾ, ਤੇ ਇਹਦੇ ਪਿੱਛੇ ਬੀਜੇਪੀ ਦੇ ਅੰਦਰ ਇੱਕ ਡਰ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਰੋਕਿਆ ਜਾਵੇ। ਸੋ ਅ, ਦੇਸ਼ ਦੀ ਸੁਪਰੀਮ ਕੋਰਟ ਨੇ ਬੜਾ ਇਤਿਹਾਸਕ ਫੈਸਲਾ ਦਿੱਤਾ ਔਰ ਚੇਤਾਵਨੀ ਵੀ ਦਿੱਤੀ ਹੈ। ਸੋ ਮੈਂ ਸਮਝਦਾ ਵੀ ਜਿਸ ਤਰ੍ਹਾਂ ਅ, ਸ੍ਰੀ Arvind Kejriwal ਜੀ ਨੂੰ ਅ, ਜਿਹੜੀ ਉਹ ਅ, ਬੇਲ ਮਿਲੀ ਹੈ ਪੱਕੀ, ਅ, ਉਹਨਾਂ ਨੂੰ ਗਰੰਟੀ ਬੇਲ ਮਿਲੀ ਹੈ, ਸੋ ਉਸ ਤੋਂ ਬਾਅਦ ਅ, ਜਿਹੜਾ ਉਹਨਾਂ ਨੇ ਅੱਜ ਐਲਾਨ ਕੀਤਾ ਅ, ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ, ਇਹ ਸਾਬਤ ਕਰਦਾ ਕਿ ਉਹ ਇੱਕ ਇਮਾਨਦਾਰ ਪੋਲੀਟੀਕਲ ਲੀਡਰ ਨੇ, ਇੱਕ ਇਮਾਨਦਾਰ ਮੁੱਖ ਮੰਤਰੀ ਨੇ। ਸੋ ਅ, ਅੱਜ ਸਾਰਾ ਦੇਸ਼ ਉਹਨਾਂ ਨੂੰ ਐਪਰੀਸ਼ੀਏਟ ਕਰ ਰਿਹਾ, ਦਿੱਲੀ ਦੀ ਜਨਤਾ ਐਪਰੀਸ਼ੀਏਟ ਕਰ ਰਹੀ ਹੈ। ਉਹ ਚਾਹੁੰਦੇ ਨੇ ਕਿ ਮੈਂ ਦਿੱਲੀ ਦੇ ਲੋਕਾਂ ਤੇ ਇਹ ਗੱਲ ਛੱਡਦਾ, ਜੇ ਦਿੱਲੀ ਦੇ ਲੋਕ ਫੈਸਲਾ ਕਰਨਗੇ ਵੀ ਸਾਡਾ ਕੇਜਰੀਵਾਲ ਜੀ ਇਮਾਨਦਾਰ ਹੈ, ਤਾਂ ਅਸੀਂ ਦਿੱਲੀ ਦੇ ਲੋਕਾਂ ਦੇ ਫੈਸਲੇ ਦੇ ਅ, ਅਨੁਕੂਲ ਅ, ਜਿਹੜੀ ਉਹ ਚੱਲਾਂਗੇ। ਸੋ ਅੱਜ ਇੱਕ ਬਹੁਤ ਵੱਡਾ ਸੈਕਰੀਫਾਈ ਹੈ ਔਰ ਬਾਕੀ ਲੀਡਰਾਂ ਨੂੰ ਵੀ ਇਸ ਕਿਸਮ ਦੀ ਅ, ਜਿਹੜੀ ਉਹ ਤਿਆਗ ਤੋਂ ਮੈਂ ਸਮਝਦਾ ਵੀ ਸਿੱਖਣਾ ਚਾਹੀਦਾ। ਮੈਂ ਸਮਝਦਾ ਕਿ ਬੜਾ ਵੱਡਾ ਅ, ਤੇ ਇਤਿਹਾਸਕ ਐਲਾਨ ਉਹਨਾਂ ਨੇ ਅੱਜ ਕੀਤਾ। ਹਿੰਦੁਸਤਾਨ ਦੀ ਅ, ਰਾਜਨੀਤੀ ਦੇ ਅੰਦਰ ਇਹ ਆਪਣੀ ਕਿਸਮ ਦਾ ਇੱਕ ਨਿਵੇਕਲਾ ਸੈਕਰੀਫਾਈ ਹੈ। ਸੋ ਜਿਸ ਤਰ੍ਹਾਂ ਬੀਜੇਪੀ ਵੱਲੋਂ ਅ, ਜਿਹੜੀਆਂ ਏਜੰਸੀਆਂ ਨੇ, ਉਹ ਵੱਖ-ਵੱਖ ਏਜੰਸੀਆਂ ਨੂੰ ਵਰਤ ਰਹੀਆਂ ਨੇ ਵਿਰੋਧੀ ਅ, ਸਰਕਾਰਾਂ ਦੇ ਖਿਲਾਫ, ਵਿਰੋਧੀ ਲੀਡਰਾਂ ਦੇ ਖਿਲਾਫ, ਔਰ ਵਿਸ਼ੇਸ਼ ਤੌਰ ਤੇ ਜਿਵੇਂ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਵੀ ਕਿਹਾ ਕਿ ਏਜੰਸੀਆਂ ਨੂੰ ਪਿੰਜਰੇ ਦਾ ਤੋਤਾ ਨਹੀਂ ਬਣਾਉਣਾ ਚਾਹੀਦਾ, ਇਹਨਾਂ ਨੂੰ ਇੰਡੀਪੈਂਡੈਂਸ ਜਿਹੜਾ ਕੰਮ ਕਰਨ ਦੇਣਾ ਚਾਹੀਦਾ। ਸੋ ਇਹ ਇਹ ਸਾਬਤ ਕਰਦਾ ਹੈ ਕਿ ਉਹ ਵਿਰੋਧੀ ਪਾਰਟੀਆਂ ਦੀ ਸਰਕਾਰਾਂ ਨੂੰ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਜੋ ਸਮਸਤ ਲੀਡਰਸ਼ਿਪ ਹੈ, ਅ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਸੋ ਟੌਪ ਦੀ ਲੀਡਰਸ਼ਿਪ ਨੂੰ ਜਿਸ ਤਰ੍ਹਾਂ ਅੰਦਰ ਕੀਤਾ, ਤੇ ਇਹਦੇ ਪਿੱਛੇ ਬੀਜੇਪੀ ਦੇ ਅੰਦਰ ਇੱਕ ਡਰ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਰੋਕਿਆ ਜਾਵੇ। ਸੋ ਅ, ਦੇਸ਼ ਦੀ ਸੁਪਰੀਮ ਕੋਰਟ ਨੇ ਬੜਾ ਇਤਿਹਾਸਕ ਫੈਸਲਾ ਦਿੱਤਾ ਔਰ ਚੇਤਾਵਨੀ ਵੀ ਦਿੱਤੀ ਹੈ। ਸੋ ਮੈਂ ਸਮਝਦਾ ਵੀ ਜਿਸ ਤਰ੍ਹਾਂ ਅ, ਸ੍ਰੀ Arvind Kejriwal ਜੀ ਨੂੰ ਜਿਹੜੀ ਉਹ ਬੇਲ ਮਿਲੀ ਹੈ ਪੱਕੀ, ਉਹਨਾਂ ਨੂੰ ਗਰੰਟੀ ਬੇਲ ਮਿਲੀ ਹੈ। ਸੋ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਅੱਜ ਐਲਾਨ ਕੀਤਾ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ, ਇਹ ਸਾਬਤ ਕਰਦਾ ਕਿ ਉਹ ਇੱਕ ਇਮਾਨਦਾਰ ਪੋਲੀਟੀਕਲ ਲੀਡਰ ਨੇ, ਇੱਕ ਇਮਾਨਦਾਰ ਮੁੱਖ ਮੰਤਰੀ ਨੇ। ਸੋ ਅੱਜ ਸਾਰਾ ਦੇਸ਼ ਉਹਨਾਂ ਨੂੰ ਐਪਰੀਸ਼ੀਏਟ ਕਰ ਰਿਹਾ, ਦਿੱਲੀ ਦੀ ਜਨਤਾ ਐਪਰੀਸ਼ੀਏਟ ਕਰ ਰਹੀ ਹੈ। ਉਹ ਚਾਹੁੰਦੇ ਨੇ ਕਿ ਮੈਂ ਦਿੱਲੀ ਦੇ ਲੋਕਾਂ ਤੇ ਇਹ ਗੱਲ ਛੱਡਦਾ, ਜੇ ਦਿੱਲੀ ਦੇ ਲੋਕ ਫੈਸਲਾ ਕਰਨਗੇ ਵੀ ਸਾਡਾ ਕੇਜਰੀਵਾਲ ਜੀ ਇਮਾਨਦਾਰ ਆ, ਤਾਂ ਅਸੀਂ ਦਿੱਲੀ ਦੇ ਲੋਕਾਂ ਦੇ ਫੈਸਲੇ ਦੇ ਅਨੁਕੂਲ ਜਿਹੜੀ ਉਹ ਚੱਲਾਂਗੇ। ਸੋ ਅੱਜ ਇੱਕ ਬਹੁਤ ਵੱਡਾ ਸੈਕਰੀਫਾਈ ਹੈ ਔਰ ਬਾਕੀ ਲੀਡਰਾਂ ਨੂੰ ਵੀ ਇਸ ਕਿਸਮ ਦੀ ਜਿਹੜੀ ਉਹ ਤਿਆਗ ਤੋਂ ਮੈਂ ਸਮਝਦਾ ਵੀ ਸਿੱਖਣਾ ਚਾਹੀਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।